ਆਸਾ ਰਾਮ, ਆਸਾ ਰਾਮ ਜਿਹੜਾ ਬਲਾਤਕਾਰੀ ਆ, ਉਹਨੂੰ ਜ਼ਮਾਨਤ ਮਿਲ ਸਕਦੀ ਆ। ਰਾਮ ਰਹੀਮ ਜਿਹੜਾ ਬਲਾਤਕਾਰੀ ਆ, ਉਹਨੂੰ ਜ਼ਮਾਨਤ ਮਿਲ ਸਕਦੀ ਆ। ਪਰ ਇੱਕ ਰਾਜੋਆਣਾ, ਜਿਹਦੀ ਮਾਂ ਮਰਨ ਕਿਨਾਰੇ ਪਈ ਆ ਵਿਚਾਰੀ ਆਖਰੀ ਸਾਹਾਂ ਤੇ, ਉਹਨੂੰ ਜ਼ਮਾਨਤ ਨਹੀਂ। ਅੰਮ੍ਰਿਤਪਾਲ, ਜਿਹਨੂੰ 3-4 ਸਾਲ ਹੋ ਗਏ ਆ, 3 ਸਾਲ ਹੋ ਗਏ, ਤੀਜੀ ਵਾਰੀ NSA ਲਾਤੀ ਆ, ਉਹਨੂੰ ਜ਼ਮਾਨਤ ਨਹੀਂ। 32-32 ਸਾਲ ਸਿੱਖ ਜਿਹੜੇ ਬੰਦੀ ਸਿੰਘ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਹੋਏ ਨੂੰ ਹੋ ਗਏ ਆ, ਉਹਨਾਂ ਨੂੰ ਜ਼ਮਾਨਤ ਨਹੀਂ। ਇੱਥੇ ਕਾਤਲਾਂ ਨੂੰ ਜ਼ਮਾਨਤਾਂ ਮਿਲਦੀਆਂ ਨੇ, ਇੱਥੇ ਬਲਾਤਕਾਰੀਆਂ ਨੂੰ ਜ਼ਮਾਨਤਾਂ ਮਿਲਦੀਆਂ ਨੇ, ਪਰ ਜਿਹੜੇ ਧਰਮ ਦਾ ਕੰਮ ਕਰਕੇ ਗਏ ਨੇ, ਉਹਨਾਂ ਨੂੰ ਜ਼ਮਾਨਤਾਂ ਨਹੀਂ। ਲੱਖ ਲਾਹਨਤ ਆ ਤੁਹਾਡੇ ਇਹੋ ਜਿਹੇ ਕਾਨੂੰਨ ਤੇ, ਲੱਖ ਲਾਹਨਤ ਆ ਤੁਹਾਡੇ ਸੰਵਿਧਾਨ ਤੇ। ਉੱਦਾਂ ਤੇ ਸਾਡਾ ਸੰਵਿਧਾਨ ਆ, ਲੋਕਤੰਤਰ ਸਾਡਾ, ਲੱਖ ਲਾਹਨਤ ਆ ਇਹੋ ਜਿਹੇ ਦੇ ਬਲਾਤਕਾਰੀਓ। ਰਾਮ ਰਹੀਮ ਬਲਾਤਕਾਰੀ ਕਾਤਲ, ਉਹਨੂੰ ਜ਼ਮਾਨਤ ਮਿਲਦੀ ਆ। ਆਸਾ ਰਾਮ ਬਲਾਤਕਾਰੀ ਆ, ਕਾਤਲ ਆ, ਉਹਨੂੰ ਜ਼ਮਾਨਤ ਮਿਲ ਗਈ ਆ, ਪਰ ਸਾਡੇ ਸਿੱਖਾਂ ਨੂੰ ਨਹੀਂ। ਇਹ ਵਿਤਕਰਾ ਕਿਉਂ? ਦਿਓ ਜਵਾਬ ਇਹਦਾ ਕੋਈ ਜਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।